ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਰੀਰ ਦੀ ਰੱਖਿਆ ਵਾਸਤੇ, ਹਰ ਤਰ੍ਹਾਂ ਦੀ ਰੱਖਿਆ ਵਾਸਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਹਿਨਸ਼ਾਹ ਪਾਤਸ਼ਾਹ ਜੀ ਦਾ ਸ਼ਬਦ, ਕਿਉਂਕਿ ਅੱਜ ਦੇ ਭਿਆਨਕ ਸਮੇਂ ਦੇ ਵਿੱਚ ਮਨੁੱਖ ਨੂੰ ਬਹੁਤ ਜ਼ਿਆਦਾ ਆਪਦੀ ਰੱਖਿਆ ਦੀ ਜ਼ਰੂਰਤ ਹੈ। ਤੁਸੀਂ ਦੇਖ ਲਓ, ਥਾਂ ਥਾਂ ਤੇ, ਜਗ੍ਹਾ ਜਗ੍ਹਾ ਤੇ, ਸ਼ਹਿਰ ਸ਼ਹਿਰ, ਪਿੰਡ ਪਿੰਡ, ਸੜਕਾਂ ਤੇ ਕੀ, ਸ਼ਹਿਰਾਂ ਬਾਜ਼ਾਰਾਂ 'ਚ ਕੀ, ਸਭ ਕਿਤੇ ਤਰ੍ਹਾਂ ਤਰ੍ਹਾਂ ਦੀਆਂ ਮੁਸੀਬਤਾਂ ਇਨਸਾਨ ਨੂੰ ਸਾਹਮਣੇ ਆ ਰਹੀਆਂ ਨੇ। ਮਾਤਾ ਪਿਤਾ ਨਹੀਂ ਉਹ ਰਹਿੰਦਾ ਕਿ ਸਾਡਾ ਬੱਚਾ ਬਾਹਰ ਗਿਆ, ਉਹਦੀ ਰੱਖਿਆ ਹੋਵੇ, ਸਹੀ ਸਲਾਮਤ ਘਰੇ ਆਵੇ। ਬਹੁਤ ਤਰ੍ਹਾਂ ਦੇ ਹਾਲਾਤ ਅੱਜ ਦੇ ਸਮੇਂ ਵਿੱਚ ਆਪਾਂ ਨੂੰ ਦੇਖਣ ਵਿੱਚ ਸਾਹਮਣੇ ਆ ਰਹੇ ਨੇ, ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਦੇਖਣ ਨੂੰ ਆ ਰਹੀਆਂ ਨੇ ਸਾਹਮਣੇ। ਸੋ ਸੱਚੇ ਪਾਤਸ਼ਾਹ ਮਹਾਰਾਜ ਦਸ਼ਮੇਸ਼ ਪਿਤਾ ਜੀ ਨੇ ਹਰ ਤਰ੍ਹਾਂ ਦੀ ਰੱਖਿਆ ਵਾਸਤੇ ਜਿੱਧਰ ਨੂੰ ਤੁਸੀਂ ਜਾਣਾ ਹੈ, ਜਿਹੜੇ ਵੀ ਕੰਮ ਨੂੰ ਜਾਣਾ ਹੈ, ਤਰ੍ਹਾਂ ਤਰ੍ਹਾਂ ਦੇ ਆਪਾਂ ਕੰਮ ਆਰੰਭ ਕਰਦੇ ਹਾਂ, ਵਿਘਨਾਂ ਤੋਂ ਬਚਾਉਣ ਦੀ ਖਾਤਰ, ਸਾਡੇ ਵਾਸਤੇ, ਇਨਸਾਨ ਦੀ ਖਾਤਰ, ਮਨੁੱਖਤਾ ਦੀ ਖਾਤਰ ਦਸਵੇਂ ਪਾਤਸ਼ਾਹ ਨੇ ਸ਼ਬਦ ਉਚਾਰਿਆ ਇੱਕ। ਜਿਹੜਾ ਬੰਦਾ ਇਸ ਸ਼ਬਦ ਨੂੰ ਜਪੇਗਾ, ਕੋਈ ਮੋਟਰਸਾਈਕਲ ਤੇ ਜਾਂਦਾ ਹੈ, ਗੱਡੀ ਤੇ ਜਾਂਦਾ ਹੈ, ਕੋਈ ਵੀ ਉਹਦੇ ਕੋਲ ਸਾਧਨ ਹੈ, ਹਰ ਤਰ੍ਹਾਂ ਦੀ ਕਰਕੇ 100%, 100%, 100% ਰੱਖਿਆ ਹੋਵੇਗੀ। ਐਡੀ ਸ਼ਕਤੀ ਹੈ ਇਹ ਸ਼ਬਦ ਦੇ ਵਿੱਚ। ਬੜਾ ਹੀ ਸੌਖਾ ਸ਼ਬਦ ਹੈ, ਬਹੁਤ ਹੀ ਛੇਤੀ ਜਲਦ ਕੰਠ ਹੁੰਦਾ, ਯਾਦ ਹੁੰਦਾ। ਮਹਾਰਾਜ ਦੇ ਬਚਨ ਨੇ, ਚੌਪਈ ਪਾਤਸ਼ਾਹੀ ਦਸਵੀਂ, ਸਤ ਨਾਮ ਲੈ ਪੁਰਖ ਪਛਾਨੈ, ਸਤ ਨਾਮ ਲੈ ਬਚਨ ਪਰਮਾਨੈ, ਸਤ ਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨਾ ਕਬਹੂੰ ਦਲਹੀ। ਚੌਪਈ ਪਾਤਸ਼ਾਹੀ ਦਸਵੀਂ, ਸਤ ਨਾਮ ਲੈ ਪੁਰਖ ਪਛਾਨੈ, ਸਤ ਨਾਮ ਲੈ ਬਚਨ ਪਰਮਾਨੈ, ਸਤ ਨਾਮ ਲੈ ਮਾਰਗ ਚਲੀ, ਤਾ ਕੋ ਕਾਲ ਨਾ ਕਬਹੂੰ ਦਲਹੀ। ਦਸ਼ਮੇਸ਼ ਪਿਤਾ ਦਾ ਹੁਕਮ ਹੈ ਮਹਾਰਾਜ ਦਾ, ਸਤ ਨਾਮ ਲੈ ਮਾਰਗ ਚੱਲੇ, ਵੀ ਸਤਨਾਮ ਇਹ ਸ਼ਬਦ ਦਾ ਜਾਪ ਕਰੋ। ਚਾਰੇ ਤੁਕਾਂ ਨੇ, ਚਾਰੇ ਤੁਕਾਂ ਦੇ ਵਿੱਚ ਸਤਨਾਮ ਦਾ, ਅਕਾਲ ਪੁਰਖ ਦਾ ਇਹਦੇ ਵਿੱਚ ਜ਼ਿਕਰ ਆਇਆ। ਸਤਨਾਮ ਲੈ ਪੁਰਖ ਪਛਾਨੈ, ਸਤ ਨਾਮ ਲੈ ਬਚਨ ਪਰਮਾਨੈ, ਸਤ ਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨਾ ਕਬਹੂ ਦਲਹੀ। ਵੀ ਇਹ ਸ਼ਬਦ ਦਾ, ਸਤਨਾਮ ਦਾ ਸ਼ਬਦ ਹੈ ਜਿਹੜਾ, ਇਹ ਜਿਹੜਾ ਨੂੰ ਲੈ ਕੇ ਚੱਲੂਗਾ ਹਿਰਦੇ ਵਿੱਚ, ਜ਼ੁਬਾਨ ਦੇ ਉੱਤੇ, ਬੁੱਲ੍ਹਾਂ ਦੇ ਉੱਤੇ, ਉਹਨੂੰ ਕਾਲ ਕਬਹੂ ਦਲ ਨਹੀਂ ਸਕਦਾ। ਦਲਣ ਦਾ ਮਤਲਬ ਰਗੜ ਦੇਣਾ। ਜਿਵੇਂ ਆਪਾਂ ਕਹਿੰਦੇ ਕਿ ਦਾਲ, ਦਾਲ ਦਾ ਮਤਲਬ ਕੀ ਹੁੰਦਾ? ਛੋਲਿਆਂ ਦੀ ਦਾਲ ਵੀ ਦਲੀ ਹੋਈ। ਦਲਣ ਦਾ ਮਤਲਬ ਦਰੜ ਦੇਣਾ, ਵੀ ਜਿਵੇਂ ਚੱਕੀ ਕਹਿ ਲਓ ਜਾਂ ਦਰੜਦੀ ਹੈ ਦਾਣੇ ਨੂੰ ਚੱਕੀ, ਉਸ ਤਰ੍ਹਾਂ ਕਾਲ ਬੰਦੇ ਨੂੰ ਦਰੜਦਾ ਹੈ, ਦਲ ਦਿੰਦਾ ਹੈ। ਤਾ ਕੋ ਕਾਲ ਨਾ ਕਬਹੂ ਦਲਹੀ, ਕਹਿੰਦੇ ਉਸ ਬੰਦੇ ਨੂੰ ਕਾਲ ਕਦੇ ਵੀ ਦਲ ਨਹੀਂ ਸਕਦਾ। ਰਾਹ ਬਾਟ ਜਾਂਦੇ ਹੋਏ, ਸਫ਼ਰ ਵਿੱਚ ਜਾਂਦੇ ਹੋਏ, ਜਿੱਥੇ ਸਾਨੂੰ ਲੱਗੇ ਵੀ ਇੱਥੇ ਰੱਖਿਆ ਜ਼ਰੂਰੀ ਹੈ, ਉੱਥੇ ਤਾਂ ਇਹ ਜ਼ਰੂਰ ਪੜ੍ਹਨਾ ਚਾਹੀਦਾ। ਜਿਹੜਾ ਬੰਦਾ ਘੱਟੋ ਘੱਟ 100 ਪਾਠ ਇਹਦੇ ਰੋਜ਼ ਕਰੇਗਾ, ਹਰ ਜਗ੍ਹਾ ਫਤਿਹ ਹੋਵੇਗੀ ਉਹਦੀ, ਹਰ ਜਗ੍ਹਾ। ਐਡੀ ਵੱਡੀ ਤਾਕਤ ਹੈ। ਸਾਧੂ ਮਹਾਂਪੁਰਸ਼ ਤਾਂ ਇੱਥੋਂ ਤੱਕ ਕਹਿੰਦੇ ਨੇ, ਜਿਹੜਾ ਬੰਦਾ ਇਹਦਾ ਘੱਟੋ ਘੱਟ 4-5 ਲੱਖ ਪਾਠ ਕਰ ਲੈਂਦਾ, ਉਹਦਾ ਗੁਪਤ ਵੀ ਹੋ ਜਾਂਦਾ ਹੈ, ਉਹਨੂੰ ਕੋਈ ਨਹੀਂ ਪਛਾਣ ਸਕਦਾ। ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਹਾ ਮਰਦਾਨੇ ਨੂੰ, ਮਰਦਾਨਾ ਕਹਿੰਦਾ ਮਹਾਰਾਜ ਮੈਂ ਮੱਕੇ ਮਦੀਨੇ ਦੇ ਦਰਸ਼ਨ ਕਰਨੇ ਨੇ। ਗੁਰੂ ਸਾਹਿਬ ਕਹਿੰਦੇ ਜਾ ਮਰਦਾਨਿਆ, ਤੈਨੂੰ ਕੋਈ ਨਹੀਂ ਦੇਖੇਗਾ, ਤੂੰ ਸਭ ਨੂੰ ਦੇਖੇਗਾ। ਉਦੋਂ ਗੁਪਤ ਸ਼ਕਤੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਦੇ ਵੱਲੋਂ ਦਿੱਤੀ ਸੀ, ਕਿਉਂਕਿ ਉੱਥੇ ਜਿਹੜੇ ਦਰਸ਼ਨ ਕਰਾਏ ਜਾਂਦੇ ਨੇ ਉੱਥੇ ਅੱਖਾਂ ਬੰਨ੍ਹ ਕੇ ਕਰਾਏ ਜਾਂਦੇ ਨੇ। ਮਰਦਾਨਾ ਜੀ ਕਹਿੰਦੇ ਸੀ ਮਹਾਰਾਜ ਅੱਖਾਂ ਤਾਂ ਬੰਨ੍ਹ ਦਿੰਦੇ ਨੇ, ਅੱਗੇ ਦਰਸ਼ਨ ਕਾਹਦੇ ਨਾਲ ਕਰਾਂਗੇ? ਗੁਰੂ ਸਾਹਿਬ ਕਹਿੰਦੇ ਫਿਰ ਗੁਪਤ ਕਲਾ ਵਰਤਾ ਦਿੰਦੇ ਹਾਂ ਆਪਾਂ। ਜਾ ਮਰਦਾਨਿਆ, ਤੂੰ ਸਭ ਨੂੰ ਦੇਖੇਗਾ, ਤੈਨੂੰ ਕੋਈ ਨਹੀਂ ਦੇਖੇਗਾ। ਇਸ ਤਰ੍ਹਾਂ ਜਿਹੜੇ ਮੱਕੇ ਦੇ ਦਰਸ਼ਨ ਸੀਗੇ ਉਹ ਭਾਈ ਮਰਦਾਨਾ ਜੀ ਕਰਕੇ ਆਏ ਸੀ। ਇਸ ਵਿਵਾਦ ਵਿੱਚ ਮੈਂ ਨਹੀਂ ਪੈਂਦਾ ਵੀ ਮੱਕੇ ਦਰਸ਼ਨ ਕਹਿਣੇ ਨੇ ਜਾਂ ਮੱਕਾ ਦੇਖਣਾ ਕਹਿਣਾ। ਜਿਹੋ ਜਿਹੀ ਸਾਖੀ ਹੈ ਤੁਸੀਂ ਭਾਈ ਬਾਲੇ ਮਰਦਾਨੇ ਵਾਲੇ ਵਿੱਚੋਂ ਪੜ੍ਹ ਲਿਓ। ਬਹੁਤ ਹੀ ਜ਼ਿਆਦਾ ਕਾਜੀ ਰੁਕਨਦੀਨ ਨਾਲ ਦਰਸ਼ਨ ਬਚਨ ਬਿਲਾਸ ਹੋਏ ਨੇ, ਮੁੱਲਾ ਜੀਵਨ ਨਾਲ ਬਚਨ ਹੋਏ ਨੇ। ਸੋ ਮਾਂ ਕਹਿਣ ਦਾ ਭਾਵ ਗੁਰੂ ਵਿੱਚ ਇਹ ਸ਼ਕਤੀ ਹੁੰਦੀ ਹੈ ਗੁਪਤ ਕਰਨ ਦੀ, ਪ੍ਰਗਟ ਕਰਨ ਦੀ। ਇਹ ਸ਼ਬਦ ਵਿੱਚ ਇੰਨੀ ਜ਼ਿਆਦਾ ਕਲਾ ਹੈ, ਹਰ ਔਖੇ ਸਮੇਂ ਵਿੱਚ ਇਹਨੂੰ ਤੁਸੀਂ ਜਪਦੇ ਰਹੋ, ਮੂਲ ਮੰਤਰ ਵਾਂਗੂ ਹੀ ਹੈ ਬਸ। ਇੰਨਾ ਸੁਖਾਲਾ, ਇੰਨਾ ਸੁਖਾਲਾ, ਬਹੁਤ ਜ਼ਿਆਦਾ ਕਿਰਪਾ ਕਰਨਗੇ ਸੱਚੇ ਪਾਤਸ਼ਾਹ ਮਹਾਰਾਜ। ਜਪ ਕਰੋ, ਆਪਾਂ ਨੂੰ ਬਹੁਤ ਕੁਝ ਦਿੱਤਾ ਹੈ ਜੀਵਨ ਸਵਾਰਨ ਵਾਸਤੇ। ਸ਼ਬਦ ਸਭ ਕੁਝ ਹੈ, ਸ਼ਬਦ ਤੇ ਓਟ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।